ਲਓ ਜੀ ਸੰਗਤੋ, ਸੰਗਤ ਜਾਂਦੀ ਹੈ ਧੌਲੀ ਧਾਰ ਨੂੰ। ਉਹ ਪਾਰਕਿੰਗ ਬਣੀ ਹੈ ਬਾਈ, ਆ ਪਾਰਕਿੰਗ ਬਣੀ ਹੈ। ਕਿੱਡੀ ਡੂੰਘੀ ਪਾਰਕਿੰਗ ਬਣਾਈ ਹੈ ਇੱਥੇ, ਭਾਵੇਂ ਮੀਂਹ ਪੈ ਕੇ ਡੁੱਬ ਜਾਣ ਗੱਡੀਆਂ।
ਕੀ ਬਣਾਈ ਆ?
ਪਾਰਕਿੰਗ।
ਥੱਲੇ।
ਉਹਦੇ ਥੱਲੇ ਗੱਡੀਆਂ ਖੜੀਆਂ, ਇੱਥੋਂ ਦੀ ਰਸਤਾ ਪਾਰਕਿੰਗ। ਲਓ ਜੀ ਦੇਖੋ, ਪਹਾੜ ਪੱਕੇ ਕੱਚੇ ਸਾਰੇ ਭੰਤੇ ਆ। ਦੇਖੋ ਸੰਗਤਾਂ ਜਾਈ ਜਾਂਦੀਆਂ। ਦੇਖਣ ਨੂੰ ਸੀਮੈਂਟ ਵਰਗੇ ਲੱਗਦੇ ਆ ਨਾ ਪਹਾੜ 'ਚ, ਨਹੀਂ ਸੀਮੈਂਟ ਹੁੰਦਾ ਜਿਵੇਂ।
ਛੋਟਾ ਜਿਹਾ ਉਹ ਲਖਵਿੰਦਰ ਨੂੰ ਦੇਖਦਾ। ਆਓ ਸਹੀ ਆ ਦੇਖੋ।
ਨਾ ਮੈਨੂੰ ਫੜਾ ਦੇ।
ਬਾਈ 10 ਮਿੰਟ ਚੱਕ ਲੈ, ਫਿਰ ਮੈਂ ਚੱਕ।
ਆਹ ਦੇਖੋ, ਸਾਡਾ ਹਰਨਵ ਜਾਂਦਾਗਾ ਧੌਲੀ ਧਾਰ ਇਸ਼ਨਾਨ ਕਰਨ। ਹਰਨਵ, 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 ਬਾਏ ਕਰ ਦੇ ਇੱਧਰ, ਇੱਧਰ ਬਾਏ ਕਰ ਦੇ, ਬਾਏ ਕਰ ਦੇ ਭੂਆ ਨੂੰ। ਭੂਆ ਗਈ ਫੋਨ 'ਚ, ਬਾਏ ਕਰ ਦੇ। ਦੇਖੋ ਹਰਿਆਲੀ, ਪਹਾੜ ਦੇ ਉੱਤੇ ਦਰਖਤ ਦੇਖੋ ਜੀ, ਕੁਦਰਤ ਦੇਖ, ਕੁਦਰਤੀ ਆ ਨਾ, ਕਿੱਡੇ ਕਿੱਡੇ ਉੱਚੇ ਕਿਵੇਂ ਕਿਵੇਂ ਖੜੇ ਦਰਖਤ, ਭੋਰਾ ਥਾਂ ਨਹੀਂ ਕਿਸੇ ਪਾਸੇ ਖੜਨ ਨੂੰ।
ਕੀ ਸੋਹਣੇ ਆਪਾਂ।
ਓਏ ਐਵੇਂ ਚੱਪਲਾਂ ਨਾ ਪਾ ਕੇ ਗਲਤੀ ਕਰ ਗਏ। ਓਏ ਆਖਿਆ ਸੀ ਮੈਂ ਤਾਂ ਮੰਮੀ ਕਹਿੰਦੀ ਨਾ ਨੰਗੇ ਪੈਰੀਂ ਜਾਣਾ, ਤੇਰੀ ਮਾਸੀ ਕਹਿੰਦੀ ਮੈਨੂੰ। ਆਹ ਦੇਖੋ, ਆਹ ਪੇੜ ਆ ਇਹ ਜਿਹੜਾ ਤੀਲਾਂ ਹੀ ਆ ਜਿਹਦੇ। ਉਹ ਬਾਹਲੇ ਆ, ਸਾਰੇ ਤੀਲਾਂ ਵਾਲੀ ਆ। ਹਾਂ, ਸਾਰੇ ਤੀਲਾਂ ਵਾਲੀ ਆ ਇਹ। ਹੋਰ ਗੱਲਾਂ ਗੱਲਾਂ, ਪਹਾੜ ਤੇ ਦਰਖਤ ਬਾਹਲੇ ਸੋਹਣੇ ਲੱਗਦੇ ਆ। ਇੱਥੇ ਹੀ ਇਕੱਲੇ ਤੇ ਦਰਖਤ ਆ ਓਏ, ਬਾਕੀ ਤਾਂ ਉਹ ਝਾੜ ਬੂਟੀ ਆ। ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਦੇਖੋ, ਇੱਕ ਦਿਨ ਇਹ ਵੀ ਪੰਜਾਬ ਦਾ ਹਿੱਸਾ ਹੁੰਦਾ ਸੀ। ਪੰਜਾਬ ਦੇ ਵਿੱਚ ਪਹਾੜ, ਪੰਜਾਬ ਦੇ ਵਿੱਚ ਮੈਦਾਨ, ਪੰਜਾਬ ਦੇ ਵਿੱਚ ਟਿੱਬੇ, ਉਹ ਕਿਹੜੀ ਚੀਜ਼ ਜਿਹੜੀ ਪੰਜਾਬ ਦੇ ਵਿੱਚ ਹੈ ਨਹੀਂ ਸੀ। ਇਸ ਕਰਕੇ ਪੰਜਾਬ ਨੂੰ ਮੰਨਿਆ ਜਾਂਦਾ ਗਾ ਵੀ ਪੰਜਾਬ ਸਭ ਤੋਂ ਬੈਸਟ ਧਰਤੀ ਆ। ਹੋਰ ਕੋਈ ਪੰਜਾਬ ਦੇ ਵਿੱਚ ਸਾਰੇ ਪ੍ਰਕਾਰ ਦਾ ਵਾਤਾਵਰਨ ਸੀ ਨਾ ਪੰਜਾਬ 'ਚ, ਤਾਂ ਪੰਜਾਬ ਨੂੰ ਬੈਸਟ ਮੰਨਿਆ ਜਾਂਦਾ। ਉੱਧਰੋਂ ਰਵਾੜੀ ਕੰਨੀ ਟਿੱਬੇ ਆ ਇਕੱਲੇ, ਇੱਧਰ ਪਹਾੜ ਆ, ਉਹ ਸ਼ਿਮਲਾ ਹੁੰਦੀ ਸੀ ਰਾਜਧਾਨੀ। ਉੱਧਰੋਂ ਆਪਣਾ ਸਾਰਾ ਇਹ ਪੰਜਾਬ ਵਾਲਾ ਵਰਗਾ ਆ ਗਿਆ, ਸਾਰੀ ਮੈਦਾਨ ਆ ਗਏ, ਫਸਲਾਂ ਹੁੰਦੀਆਂ। ਇਹ ਹਰੇਕ ਪੰਜਾਬ ਨੂੰ ਮਰਦਾ। ਦੇਖੋ ਸੜਕਾਂ ਕੱਟੀਆਂ, ਪਹਾੜ ਕੱਟ ਕੱਟ ਕੇ ਸੜਕਾਂ ਬਣਾਈਆਂ ਤੇ ਕੁਦਰਤ ਆਪਦਾ ਕਹਿਰ ਵੀ ਦਿਖਾਉਂਦੀ ਆ। ਪਾਣੀ ਆ ਕੇ ਤੇ ਪਹਾੜਾਂ ਦੇ ਵਿੱਚ ਖਾਈਆਂ ਪਾ ਦੂੰ। ਦੇਖੋ ਦੋਸਤੋ, ਇਹਨੂੰ ਪੰਜਾਬ ਨਹੀਂ, ਹੁਣ ਤਾਂ ਹਿਮਾਚਲ ਬਣ ਗਿਆ, ਪਰ ਇੱਕ ਦਿਨ ਇਹ ਪੰਜਾਬ ਦਾ ਹਿੱਸਾ ਸੀ 1966 ਤੋਂ ਪਹਿਲਾਂ। ਤਾਂ ਇਹਨੂੰ ਆਪਾਂ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਕੋਈ ਕਮੀ ਨਹੀਂ ਸੀ ਕਿਸੇ ਗੱਲ ਦੀ, ਕਿਸੇ ਚੀਜ਼ ਦੀ। ਕੁਦਰਤ ਦੇ ਨੇ ਨਿਯਮ ਸਾਰੇ ਇੱਕ ਸੂਬੇ ਦੇ ਵਿੱਚ ਹੀ ਪਰੋਏ ਹੋਏ ਸੀ। ਹਿਮਾਲਿਆ ਤੋਂ ਲੈ ਕੇ ਓਏ ਉਹਦੇ ਥੋਰ ਕਿੱਡੇ ਕਿਹੇ ਜਿਹਾ ਹਨਾ, ਥੋਰ ਹੀ ਆ ਉਹ ਹਨਾ, ਉਹ ਥੋਰ ਹੀ ਹੈ ਨਾ, ਕਿਹੇ ਜਿਹਾ ਦਰਖਤਾਂ ਵਰਗੇ ਥੋਰ ਆ। ਤੇ ਕੱਚਾ ਪਹਾੜ ਆ ਗਿਆ, ਥੋੜਾ ਜਿਹਾ ਕੱਚਾ ਆ ਗਿਆ, ਬਾਕੀ ਪੱਕਾ ਗਾ। ਇੰਨਾ ਕੁ ਕੱਚਾ ਇਹਨਾਂ ਨੇ ਢਾਹ ਰੱਖਿਆ। ਕਿਹੜਾ ਥੋਰ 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 ਥੋਰ?
ਆ ਸਾਹਮਣੇ ਕੈਕਟਸ।
ਹਾਂ, ਉਹਦੀ ਕਿਸਮ ਹੀ ਆ, ਉਹਦੀ ਕਿਸਮ ਹੀ ਆ ਥੋਰ ਦੀ, ਕਟਲੈਸ।
ਗੱਡੀ ਆ ਗਈ ਬਾਈ।
ਕੋਈ ਨਹੀਂ, ਪਾਸੇ ਹੀ ਆ। ਇਹ ਦਰਖਤਾਂ ਵਾਂਗੂ ਹੋ ਜਾਣੇ ਇਹਨਾਂ ਨੇ। ਇਹ ਕਿਹੜਾ ਕੋਈ ਅੱਜ ਕੱਲ੍ਹ ਦੇ ਕੀ ਤਾਂ ਕਿੱਦੇ ਦੇ ਹੋਣਗੇ ਵਿਚਾਰੇ। ਇਹ ਹਾਈ ਵਾਲੇ ਕੰਡਿਆਂ 'ਚ ਨਹੀਂ ਤਾਂ ਬੀ ਇਹਨਾਂ ਦਾ ਵੀ ਲੈ ਜਾਂਦੇ ਆਪਾਂ, ਇੱਕ ਗੰਢ ਜੀ ਤੋੜ ਕੇ ਲੈ ਜਾਂਦੇ।
ਦੇਖੋ ਤੰਬੂ ਲਾਉਂਦਾ ਚੋਟੀ ਤੇ, ਉਹ ਦੇ ਚੋਟੀ ਤੇ ਲਾਉਣ ਦਾ ਤੰਬੂ ਫਾਇਦਾ। ਦੇਖੋ ਜੀ ਕਿ ਜੇ ਹੋਰ ਆ ਇੱਥੇ ਕੱਟ ਕਹਿੰਦੇ ਹੁੰਦੇ ਜਿਹਨੂੰ। ਦੇਖੋ
ਅੱਧਾ ਕਿਲੋਮੀਟਰ।
400 ਮੀਟਰ।
ਅੱਧਾ ਕਿਲੋਮੀਟਰ।
ਅੱਜ ਕੱਲ੍ਹ ਫਿਰ ਉਹ ਹੁਣ ਪਿਘਲਣ ਲੱਗ ਜਾਂਦਾ ਨਾ ਗਲੇਸ਼ੀਅਰ, ਤੇ ਪਾਣੀ ਆਉਣ ਲੱਗ ਜਾਂਦਾ ਇੱਥੇ, ਤਾਂਹੀਓ ਅੱਜ ਕੱਲ੍ਹ ਮੇਲਾ ਲੱਗਦਾ ਇਹ।
ਕਾਫੀ ਥੱਲੇ ਆ ਜਾਂਦਾ ਨਾ, ਕਾਫੀ ਥੱਲੇ
ਫੇਰ ਹੀ ਪਾਣੀ ਆਊਗਾ ਬਈ ਥੱਲੇ।
ਉਹ ਵੇਖੀ ਪਹਾੜ।
ਉਹ ਦੇਖੋ ਪਹਾੜ ਕਿੰਨੇ ਉੱਚੇ ਆ।
ਉਹੀ ਉੱਥੋਂ ਹੀ ਆਏ ਸੀ।
ਉਸ ਪਹਾੜ ਤੋਂ ਤਾਂ ਆਏ ਆ ਆਪਾਂ।
ਨਹੀਂ, ਹੋ ਕਿੰਨੇ ਉੱਚੇ ਗਏ ਐਂ।
ਲੈ ਆਪ ਨੀਵੇਂ ਹੋ ਕੇ ਤੇ ਪਹਾੜ ਉੱਚੇ ਹੋਣਗੇ।
ਪਹਾੜ ਤਾਂ ਭਾਈ ਉੱਥੇ ਹੀ ਖੜੇ ਆ, ਬੰਦਾ ਹੈਗਾ ਕਦੇ ਥੱਲੇ ਉਤਰ ਜਾਂਦਾ, ਕਦੇ ਤਾਂ ਚੜ ਜਾਂਦਾ। ਆਹ ਬਾਂਸ ਆ ਜਿਹੜਾ ਘਰ ਬਣਾਉਣੇ ਆ ਆਪਾਂ, ਉਹ ਛੱਤਾਂ ਹੀ ਪਾਉਣੇ ਹੁੰਦੇ ਆ ਸਾਫ ਤੇ ਬਾਂਸ ਦੀਆਂ।
ਖੜੀ ਹੋਈ ਹੈ, ਇਹਦਾ ਹੀ ਨਹੀਂ ਪਤਾ ਕਿਹੜੇ ਵੇਲੇ ਮੁੜਕ ਜੇ।
ਕੀ
ਥੱਲੇ ਰੁੱਟੀ ਹੈ ਨਾ ਕੋਟੀ ਗਾੜ।
ਬੜਾ ਕੱਚਾ ਕੰਮ ਬੜੀ ਹੋਈ ਦੀ ਆ ਤਾਂ।
ਸਾਫ ਨਹੀਂ ਇੱਥੇ ਸੜਕ।
ਸੜਕ ਸਾਫ ਨੂੰ ਕਹਿੰਦਾ ਇੱਥੇ ਕਿਹੜਾ ਮੀਂਹ ਕੀ ਦਾ ਕਿੰਨਾ ਮੀਂਹ ਪੈਂਦਾ ਯਾਰ, ਬਾਹਲਾ ਮੀਂਹ ਪੈਂਦਾ ਇੱਥੇ।
ਆ ਖੁੱਬਦੀ ਹੈ।
ਸਾਨੂੰ ਸੌਂਗਾ ਤੇ ਮੈਨੂੰ ਫੜਾ।
ਹੋਰ ਇੱਕ ਪਾ ਲੈਂਦੇ, ਬਾਰੀਆਂ ਵਾਲੀ ਪਾ ਲੈਂਦੇ।
ਫੜਾ ਦੋ।
ਹੈ ਨਹੀਂ ਸਮਾਨ ਸਾਡੇ ਕੋਲ, ਫੜਾ ਕੇ ਤੈਨੂੰ ਕੀ।
ਫੜ ਲਾ।
ਬੱਚਿਆਂ ਦੀ ਬਾਂਹ ਫੜ ਕੇ ਰੱਖੋ ਬਈ, ਇਹ ਰੂਟ ਚੱਲਦਾ ਹੈਗਾ।
ਉਹ ਦਿਖੇ ਦਰਖਤ ਕਿੱਡੇ ਘੈਂਟ।
ਤੇ ਇੱਥੋਂ ਤਾਂ ਆਏ ਆ ਬਈ ਆਪਾਂ, ਆਹ ਮੋੜ ਦਾ ਉਹ ਰੜਕ ਤੋਂ।
ਉਹ ਆਏ ਤਾਂ ਪਤਾ ਬਈ ਮੈਂ ਇੱਥੋਂ ਨੇੜੋਂ ਕਿਤੇ ਘੈਂਟ ਲੱਗਦੀ ਇਹ ਚੱਲਦਾ।
ਆ ਪਾਰਕਿੰਗ ਕੋਲੇ ਜਾਣਾ, ਨੇੜੇ ਹੀ ਆ।
ਹੈਂ? ਹਾਂ, ਉਹ ਪਾਰਕ ਕੋਲ ਹੀ ਜਾਣਾ।
ਆਹ ਤਾਂ ਯਾਰ ਕੰਕਰੀਟ ਕਰੀ ਹੋਊ ਲਖਿੰਦਰਾ, ਹੈ ਆਹ।
ਉਹ ਢਲਿਆ ਹੋਇਆ ਪਹਾੜ।
ਨਹੀਂ ਯਾਰ, ਮੋਰੇ ਦਾ ਦੇਖ ਲੈ ਤੂੰ, ਕੰਕਰੀਟ ਦਾ ਮੈਨੂੰ ਤਾਂ ਲੱਗਦਾ ਉਹ ਕੰਕਰੀਟ ਦਾ ਆਹ ਉਰਲਾ ਮੋਰੇ ਦੇਖ ਤੂੰ ਇਹ ਚ।
ਬਣਾਇਆ ਉਹ।
ਇਹ ਸੀਮੈਂਟ ਦੇ ਬਣਾਇਆ।
ਉੱਪਰ ਹੀ ਬਣਾਇਆ ਹੋਇਆ ਉਹ, ਡੈਮੇਜ ਹੋਇਆ ਪਿਆ।
ਤੇ ਦੋਸਤੋ, ਅਗਲਾ ਕਹਿਣ ਦਾ ਵੀ ਪੰਜਾਬ ਹਰਿਆਣਾ ਹਿਮਾਚਲ ਅਲੱਗ ਕਿਉਂ ਕਰਿਆ, ਇਕੱਲੀ ਬੋਲੀ ਦੇ ਆਧਾਰ ਨਾਲ ਨਹੀਂ, ਇਹਦਾ ਬਜਟ ਦਾ ਵੀ ਬਹੁਤ ਫਰਕ ਪੈਂਦਾ। ਹਿਮਾਚਲ ਦੇ ਵਿੱਚ 1 ਕਿਲੋਮੀਟਰ ਸੜਕ ਬਣਦੀ ਓਨੇ ਬਜਟ 'ਚ, ਓਨੇ ਬਜਟ 'ਚ ਪੰਜਾਬ 'ਚ 10 ਕਿਲੋਮੀਟਰ ਬਣ ਜੂਗੀ। ਹਰਿਆਣੇ 'ਚ ਹੋ ਸਕਦਾ 20 ਕਿਲੋਮੀਟਰ ਬਣ ਜੇ, ਉੱਥੇ ਮਿੱਟੀ ਦੀ ਨਹੀਂ ਲੋੜ ਪੈਂਦੀ ਲਿਆਉਣ ਦੀ ਕਿਤੋਂ। ਇਹ ਹੁੰਦੇ ਆ, ਇਸ ਕਾਰਨ ਹੀ ਇਹ ਅਲੱਗ ਕਰਨੇ ਪਏ, ਮਜਬੂਰੀ ਵੀ ਆ, ਇਕੱਲਾ ਸਿਆਸਤ ਵੀ ਨਹੀਂ ਕੰਮ ਕਰਦੀ ਇਸ ਚੀਜ਼ 'ਤੇ। ਥੋੜ੍ਹਾ ਬਹੁਤ ਦੇਖੋ, ਕੁਛ ਹੱਦ ਤੱਕ ਸੱਚ ਵੀ ਹੁੰਦੀਆਂ ਗੱਲਾਂ, ਇਕੱਲੀਆਂ ਉਹ ਨਹੀਂ ਚੱਲਦੀਆਂ ਹੁੰਦੀਆਂ ਵੀ ਸਿਆਸਤ ਨੇ ਆਹ ਕਰਤਾ, ਆਹ ਕਰਤਾ, ਕੁਛ ਤਾਂ ਆਧਾਰ ਦੇਣਾ ਪਊ ਨਾ। ਲਗਭਗ 20% ਤਾਂ ਉਸ ਗੱਲ ਦੇ ਵਿੱਚ ਸੱਚਾਈ ਹੋਊਗੀ ਨਾ, ਫੇਰ ਹੀ ਉਹ ਗੱਲਾਂ ਤਰਕ ਨਾਲ ਰੱਖੀਆਂ ਜਾ ਸਕਦੀਆਂ। ਦੋ ਤਰਕ ਸਹੀ ਦੇ ਕੇ ਇੱਕ ਅੱਧਾ ਗਲਤ ਵੀ ਦਿੱਤਾ ਜਾਊਗਾ, ਕੋਈ ਚੱਕਰ ਨਹੀਂ ਪੈਂਦਾ। ਦੇਖੋ।